ਲੋਕਾਂ ਦੇ ਘਰ ਬਹੁਤ ਉੱਜੜ ਜਾ ਚੁੱਕੇ ਆ ਇਸ ਨਸ਼ੇ ਦੇ ਕਾਰੋਬਾਰ ਨਾਲ। ਔਰ ਇਹ ਜਿਹੜੀ ਕਾਲੀ ਕਮਾਈ ਜਿਹੜੇ ਨਸ਼ੇ ਦੇ ਲੋਕ ਵੇਚ ਕੇ ਕਰ ਰਹੇ ਨੇ, ਉਹਨਾਂ ਦੇ ਵੀ ਘਰ ਕੋਈ ਸੁਖੀ ਨਹੀਂ ਹੈਗੇ। ਦੇਰਾਂ ਤੱਕ ਸਾਡੇ ਵੀ ਜਿਹੜੇ ਲੋਕ ਜਿਹੜੇ ਨਹੀਂ ਟਲ ਰਹੇ ਜਾਂ ਜਿਹੜੇ ਜੁਰਤ ਰੱਖਦੇ ਨੇ ਹੁਣ ਨਸ਼ਾ ਵੇਚਣ ਦੀ, ਉਹ ਸਾਡੇ ਜ਼ਿਲ੍ਹੇ ਪਠਾਨਕੋਟ 'ਚ ਵੀ ਤਿਆਰੀ ਕਰ ਲੈਣ ਵੀ ਉਹਨਾਂ ਦੇ ਘਰਾਂ ਦੇ ਉੱਤੇ ਵੀ ਪੀਲਾ ਪੰਜਾ ਬਹੁਤ ਬੜੀ ਛੇਤੀ ਚੱਲਣ ਲੱਗਾ। ਜਿੱਥੇ ਮਰਜ਼ੀ ਭੱਜ ਲੈਣ, ਪੰਜਾਬ ਸਰਕਾਰ, ਪੰਜਾਬ ਪੁਲਿਸ ਦੇ ਹੱਥਾਂ ਤੋਂ ਦੌੜ ਨਹੀਂ ਸਕਦੇ। ਇਹ ਚੇਤਾਵਨੀ ਦਿੰਦੇ ਹੋਏ ਉਹਨਾਂ ਨੂੰ ਇੱਕ ਵਾਰੀ ਫੇਰ ਆਗਾਜ਼ ਕਰਦੇ ਹੋਏ ਵੀ ਜਿਹੜਾ ਵੀ ਨਸ਼ਾ ਵੇਚ ਰਿਹਾ, ਉਹ ਨਸ਼ੇ ਦਾ ਕਾਰੋਬਾਰ ਛੇਤੀ ਤੋਂ ਛੇਤੀ ਬੰਦ ਕਰ ਦੇ। ਇਹ ਤੁਹਾਨੂੰ ਚੇਤਾਵਨੀ ਨਹੀਂ, ਇੱਕ ਯੁੱਧ ਦਾ ਆਗਾਜ਼ ਹੋ ਚੁੱਕਿਆ। ਜਿਹੜੇ ਲੋਕ ਨਸ਼ਾ ਵੇਚਦੇ ਨੇ, ਉਹ ਨਸ਼ਾ ਵੇਚਣਾ ਬੰਦ ਕਰਨ, ਪੰਜਾਬ ਨਾ ਛੱਡਣ। ਜਿੱਥੇ ਵੀ ਕਿਤੇ ਨਸ਼ਾ ਵੇਚ ਰਹੇ, ਉਹਨੂੰ ਨਸ਼ਾ ਬੰਦ ਕਰਨ, ਕਿਉਂਕਿ ਨਸਲਾਂ ਦੀ ਬਰਬਾਦੀ ਬਹੁਤ ਹੋ ਚੁੱਕੀ ਹੈ। ਨਮਸਕਾਰ ਜੀ ਸਾਰਿਆਂ ਨੂੰ, ਰਾਮ ਰਾਮ, ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ ਫਿਰ ਸਾਰਿਆਂ ਨੂੰ ਰਾਮ ਰਾਮ ਜੀ। ਅੱਜ ਮੈਂ ਜਿਹੜੀ ਗੱਲ ਕਰਨ ਜਾ ਰਿਹਾ, ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂਆਤ ਕੀਤੀ ਹੈ। ਪਿਛਲੇ 3 ਸਾਲਾਂ ਤੋਂ ਅਸੀਂ ਪੰਜਾਬ ਦੇ ਵਿੱਚ ਸਰਕਾਰ ਨੇ ਬਹੁਤ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਲੋਕ ਵਪਾਰ ਕਰਦੇ ਨੇ ਨਸ਼ੇ ਦਾ ਜਾਂ ਸਮਗਲਰ ਜਿਹੜੇ ਆ ਵੀ ਉਹ ਟਲ ਜਾਣ, ਪਰ ਹਾਰ ਕੇ ਅੱਕ ਕੇ ਪੰਜਾਬ ਸਰਕਾਰ ਨੇ ਕਦਮ ਚੁੱਕਿਆ ਯੁੱਧ ਵਿਰੁੱਧ ਨਸ਼ਿਆਂ ਦੇ। ਔਰ ਇਸ ਨਸ਼ਿਆਂ ਦਾ ਜਿਹੜਾ ਯੁੱਧ ਛੇੜਿਆ, ਇਹ 'ਚ ਪੰਜਾਬ ਸਰਕਾਰ ਦੇ ਸਾਡੇ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਡੇ ਨੇਤਾ ਜੀ ਸ਼ੈਰੀ ਕਲਸੀ ਜੀ, ਸਾਡੇ ਹਰਮਨ ਪਿਆਰੇ ਨੇਤਾ ਲਾਲ ਚੰਦ ਕਟਾਰੂਚੱਕ ਜੀ ਔਰ ਹਰਪਾਲ ਚੀਮਾ ਜੀ, ਜੋ ਕਿ ਸਾਡੇ ਇੱਧਰ ਡਰੱਗ ਕਮੇਟੀ ਦੇ ਇੰਚਾਰਜ ਨੇ, ਉਹਨਾਂ ਨੇ ਸਖਤ ਜਿਹੜਾ ਆਪਣਾ ਰਵੱਈਆ ਹੁਣ ਪੰਜਾਬ ਸਰਕਾਰ ਨੇ ਅਪਣਾਉਣ ਦੀ ਘੋਸ਼ਣਾ ਕਰਤੀ ਹੈ ਵੀ ਯੁੱਧ ਜਿਹੜਾ ਨਸ਼ੇ ਦੇ ਵਿਰੁੱਧ ਲੜਨਾ ਹੈ। ਔਰ ਇਹ ਚੇਤਾਵਨੀ, ਚੇਤਾਵਨੀ ਨਹੀਂ, ਇੱਕ ਯੁੱਧ ਸ਼ੁਰੂ ਹੋ ਗਿਆ। ਜਿਹੜੇ ਵੀ ਨਸ਼ੇ ਦਾ ਵਪਾਰ ਕਰ ਰਹੇ ਨੇ ਵੀ ਉਹ ਇਸ ਨਸ਼ੇ ਦੇ ਵਪਾਰ ਨੂੰ ਛੱਡ ਦੇਣ, ਨਹੀਂ ਤੇ ਸਰਕਾਰ ਦੇ ਨਾਲ ਉਹਨਾਂ ਦਾ ਜਿਹੜਾ ਯੁੱਧ ਸ਼ੁਰੂ ਹੋ ਚੁੱਕਿਆ। ਔਰ ਹਰ ਲੈਵਲ ਦੇ ਉੱਤੇ ਨਸ਼ੇ ਨੂੰ, ਚਿੱਟੇ ਨੂੰ ਬੰਦ ਕਰਾਉਣ ਲਈ, ਜੋ ਵੀ ਚਿੱਟਾ ਵੇਚ ਰਹੇ ਨੇ, ਜੋ ਕਾਰੋਬਾਰ ਕਰ ਰਹੇ ਨੇ, ਹਰ ਲੈਵਲ ਤੇ ਸਰਕਾਰ ਨੇ ਹੁਣ ਸਖਤਾਈ ਕਰਤੀ ਹੈ। ਇਹ ਤੁਹਾਨੂੰ ਚੇਤਾਵਨੀ ਨਹੀਂ, ਇੱਕ ਯੁੱਧ ਦਾ ਆਗਾਜ਼ ਹੋ ਚੁੱਕਿਆ। ਜਿਹੜੇ ਲੋਕ ਨਸ਼ਾ ਵੇਚਦੇ ਨੇ, ਉਹ ਨਸ਼ਾ ਵੇਚਣਾ ਬੰਦ ਕਰਨ, ਪੰਜਾਬ ਨਾ ਛੱਡਣ। ਜਿੱਥੇ ਵੀ ਕਿਤੇ ਨਸ਼ਾ ਵੇਚ ਰਹੇ, ਉਹਨੂੰ ਨਸ਼ਾ ਬੰਦ ਕਰਨ, ਕਿਉਂਕਿ ਨਸਲਾਂ ਦੀ ਬਰਬਾਦੀ ਬਹੁਤ ਹੋ ਚੁੱਕੀ ਹੈ। ਲੋਕਾਂ ਦੇ ਘਰ ਬਹੁਤ ਉੱਜੜ ਜਾ ਚੁੱਕੇ ਆ ਇਸ ਨਸ਼ੇ ਦੇ ਕਾਰੋਬਾਰ ਨਾਲ। ਔਰ ਇਹ ਜਿਹੜੀ ਕਾਲੀ ਕਮਾਈ ਜਿਹੜੇ ਨਸ਼ੇ ਦੇ ਲੋਕ ਵੇਚ ਕੇ ਕਰ ਰਹੇ ਨੇ, ਉਹਨਾਂ ਦੇ ਵੀ ਘਰ ਕੋਈ ਸੁਖੀ ਨਹੀਂ ਹੈਗੇ। ਇਸ ਕਰਕੇ ਤੁਸੀਂ ਦੇਖਿਆ ਪਿਛਲੇ ਦਿਨਾਂ 'ਚ ਪੰਜਾਬ ਸਰਕਾਰ ਨੇ ਸਖਤ ਹਦਾਇਤਾਂ ਦੇ ਦਿੱਤੀਆਂ ਨੇ ਆਪਣੀ ਪੰਜਾਬ ਪੁਲਿਸ ਨੂੰ, ਔਰ ਪੰਜਾਬ ਪੁਲਿਸ ਵੀ ਬੜੀ ਤਨਦੇਹੀ ਨਾਲ ਰਾਤ ਦਿਨ ਇਸ ਮੁਹਿੰਮ ਵਿੱਚ ਲੱਗੀ ਪਈ ਹੈ। ਔਰ ਲੋਕਾਂ ਦੇ ਕਈ ਡਰੱਗ ਸਮਗਲਰ ਜਿਹੜੇ ਨਸ਼ੇ ਦੇ ਵਪਾਰੀ ਨੇ, ਕਾਰੋਬਾਰ ਕਰਦੇ ਨੇ, ਉਹਨਾਂ ਦੇ ਘਰ ਜਿਹੜੇ ਢਾਏ ਜਾ ਰਹੇ ਨੇ। ਕੁਝ ਦੇਰਾਂ ਤੱਕ ਸਾਡੇ ਵੀ ਜਿਹੜੇ ਲੋਕ ਜਿਹੜੇ ਨਹੀਂ ਟਲ ਰਹੇ ਜਾਂ ਜਿਹੜੇ ਜੁਰਤ ਰੱਖਦੇ ਨੇ ਹੁਣ ਨਸ਼ਾ ਵੇਚਣ ਦੀ, ਉਹ ਸਾਡੇ ਜ਼ਿਲ੍ਹੇ ਪਠਾਨਕੋਟ 'ਚ ਵੀ ਤਿਆਰੀ ਕਰ ਲੈਣ ਵੀ ਉਹਨਾਂ ਦੇ ਘਰਾਂ ਦੇ ਉੱਤੇ ਵੀ ਪੀਲਾ ਪੰਜਾ ਬਹੁਤ ਬੜੀ ਛੇਤੀ ਚੱਲਣ ਲੱਗਾ।
ਬਹੁਤ ਹੀ ਛੇਤੀ ਪੰਜਾਬ ਸਰਕਾਰ ਨੇ ਖਾਕਾ ਤਿਆਰ ਕਰ ਲਿਆ ਵੀ ਜਿਹੜੇ ਵੀ ਲੋਕ ਨਸ਼ੇ ਦਾ ਵਪਾਰ ਕਰ ਰਹੇ ਸੀ, ਉਹਨਾਂ ਨੂੰ ਇੱਕ ਤੇ ਉਹਨਾਂ ਦੀ ਕਾਰਵਾਈ ਤੇ ਹੋਣੀ ਹੋਣੀ ਹੈ, ਦੂਜਾ ਉਹਨਾਂ ਦੇ ਘਰਾਂ ਦੇ ਉੱਤੇ ਵੀ ਜਿਹੜੇ ਪੀਲੇ ਪੰਜੇ ਚੱਲਣ ਦੀ ਤਿਆਰੀ ਹੈ। ਇਹ ਤੁਹਾਨੂੰ ਚੇਤਾਵਨੀ ਨਹੀਂ, ਤੁਹਾਨੂੰ ਆਗਾਜ਼ ਹੈ ਯੁੱਧ ਦਾ। ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਅਸੀਂ ਛੇੜ ਚੁੱਕੇ ਹਾਂ ਪੰਜਾਬ ਸਰਕਾਰ ਨੇ, ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਰਵਿੰਦ ਕੇਜਰੀਵਾਲ ਦੀ ਦਿਸ਼ਾ ਨਿਰਦੇਸ਼ ਨਾਲ, ਸਾਡੇ ਅਮਨ ਅਰੋੜਾ ਜੀ, ਸਾਡੇ ਨੇਤਾ ਸ਼ੈਰੀ ਕਲਸੀ ਜੀ, ਹਰਮਨ ਪਿਆਰੇ ਸਾਡੇ ਲਾਲਚੰਦ ਕਟਾਰੂਚੱਕ ਜੀ, ਕੈਬਨਿਟ ਮੰਤਰੀ ਪੰਜਾਬ, ਜਿਹੜੇ ਸਾਡੇ ਹਲਕੇ ਦੇ ਜ਼ਿਲ੍ਹੇ ਦੇ ਮੰਤਰੀ ਨੇ, ਔਰ ਹਰਪਾਲ ਚੀਮਾ ਜੀ, ਜਿਹੜਾ ਵੀ ਇਹਨਾਂ ਦੀ ਜਿਹਨਾਂ ਜ਼ਿੰਮੇਵਾਰੀ ਲੱਗੀ ਹੈ, ਨਸ਼ਾ ਜਿਹੜਾ ਪੰਜਾਬ 'ਚ ਰਹਿਣ ਨਹੀਂ ਦੇਣਾ, ਨਸ਼ਾ ਵੇਚਣ ਵਾਲਿਆਂ ਨੂੰ ਹੁਣ ਇਹੀ ਚੇਤਾਵਨੀ ਹੈ ਵੀ ਉਹ ਆਪਣਾ ਬੋਰੀਆ ਬਿਸਤਰਾ ਗੋਲ ਕਰ ਲੈਣ, ਜਿੱਥੇ ਮਰਜ਼ੀ ਭੱਜ ਲੈਣ, ਪੰਜਾਬ ਸਰਕਾਰ, ਪੰਜਾਬ ਪੁਲਿਸ ਦੇ ਹੱਥਾਂ 'ਚੋਂ ਦੌੜ ਨਹੀਂ ਸਕਦੇ। ਇਹ ਚੇਤਾਵਨੀ ਦਿੰਦੇ ਹੋਏ ਉਹਨਾਂ ਨੂੰ ਇੱਕ ਵਾਰੀ ਫੇਰ ਆਗਾਜ਼ ਕਰਦੇ ਹੋਏ ਵੀ ਜਿਹੜਾ ਵੀ ਨਸ਼ਾ ਵੇਚ ਰਿਹਾ, ਉਹ ਨਸ਼ੇ ਦਾ ਕਾਰੋਬਾਰ ਛੇਤੀ ਤੋਂ ਛੇਤੀ ਬੰਦ ਕਰ ਦੇ। ਪੰਜਾਬ ਦੇ ਵਿੱਚ ਅਸੀਂ ਕਾਨੂੰਨ ਵਿਵਸਥਾ ਵੀ ਬਣਾਉਣੀ ਹੈ, ਨੌਜਵਾਨਾਂ ਨੂੰ ਜਿਨ੍ਹਾਂ ਨੂੰ ਨਸ਼ੇ ਤੇ ਲਾਇਆ, ਉਹਨਾਂ ਦਾ ਵੀ ਸੁਧਾਰ ਕਰਨਾ ਹੈ। ਔਰ ਮੇਰੀ ਹੱਥ ਜੋੜ ਕੇ ਸਾਰੀਆਂ NGO ਅੱਗੇ ਵੀ ਬੇਨਤੀ ਹੈ, ਜੇ ਆਪਣੇ ਪੰਜਾਬ ਦੀ ਜਿਹੜੀ ਗੁਰੂ ਪੀਰਾਂ ਦੀ ਧਰਤੀ ਹੈ, ਇਹਨੂੰ ਬਚਾਉਣ ਲਈ ਜਿੰਨੀ ਵੀ ਸਾਡੀ NGOs ਨੇ, ਜਿਹੜੀ ਵੀ ਕਿਸੇ ਚੰਗੇ ਸਮਾਜ ਦੇ ਭਲਾਈ ਕੰਮ ਕਰਦੀ ਹੈ, ਉਹ ਵੀ ਇਸ ਜੰਗ ਵਿੱਚ ਸਾਥ ਦੇਣ। ਜਿਹੜੇ ਲੋਕ ਨਸ਼ਾ ਕਰ ਰਹੇ ਨੇ, ਉਹਨਾਂ ਨੂੰ ਸਮਝਾਉਣ, ਜਾਂ ਜਿਹੜੇ ਵੀ ਲੋਕਲ ਸਾਡੇ ਸਿਵਲ ਹਸਪਤਾਲ ਵਗੈਰਾ ਹੈ, ਉਹਨਾਂ ਵਿੱਚ ਉਹਨਾਂ ਨੂੰ ਖੜਨ, ਉਹਨਾਂ ਦਾ ਟ੍ਰੀਟਮੈਂਟ ਕਰਾਉਣ, ਸਾਡੇ ਕੋਲ ਵੀ ਆਉਣ, ਜਿੱਥੇ ਕਿਤੇ ਸਾਡੇ ਕੋਲ ਕੋਈ ਵੀ ਮਦਦ ਉਹਨਾਂ ਨੂੰ NGOs ਨੂੰ ਮਿਲ ਸਕਦੀ ਹੈ ਇਸ ਕੰਮ ਦੇ ਵਿੱਚ, ਅਸੀਂ ਕਰਾਂਗੇ। ਜਿਹੜੇ ਵੀ ਨੌਜਵਾਨ ਇਸ ਦਲਦਲ ਚੋਂ ਬਾਹਰ ਨਿਕਲਣਾ ਚਾਹੁੰਦੇ, ਸਾਨੂੰ ਮਿਲਣ, ਅਸੀਂ ਉਹਨਾਂ ਦੀ ਹਰ ਸਹਾਇਤਾ ਕਰਨ ਨੂੰ ਤਿਆਰ ਹਾਂ। ਜੈ ਹਿੰਦ, ਜੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।